ਤਖਤ ਸ਼੍ਰੀ ਪਟਨਾ ਸਾਹਿਬ ਤੇ ਜੇਪੀ ਨੱਡਾ ਦੇ ਦੌਰੇ ਮੌਕੇ ਰਾਗੀ ਸਿੰਘਾਂ ਨੂੰ ਹੋਈ ਪਰੇਸ਼ਾਨੀ ਦਾ ਐਸਜੀਪੀਸੀ ਨੇ ਲਿਆ ਨੋਟਿਸ। ਤਖਤ ਸ਼੍ਰੀ ਪਟਨਾ ਪਟਨਾ ਸਾਹਿਬ ਦੇ ਪ੍ਰਬੰਧਕਾਂ ਤੋਂ ਮੰਗਿਆ ਜਵਾਬ। ਕੈਮਰਾਮੈਨਾਂ ਕਰਕੇ ਕੀਰਤਨ ਕਰ ਰਹੇ ਰਾਗੀ ਸਿੰਘਾਂ ਨੂੰ ਹੋਈ ਸੀ ਮੁਸ਼ਕਿਲ। ਹਰਿਆਣਾ 'ਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਗੱਠਜੋੜ ਤੇ ਲੱਗੀ ਬ੍ਰੇਕ। ਆਮ ਆਦਮੀ ਪਾਰਟੀ ਨੇ ਹਰਿਆਣਾ ਵਿਧਾਨ ਸਭਾ ਦੇ ਲਈ ਵੀਹ ਉਮੀਦਵਾਰਾਂ ਦੀ ਪਹਿਲੀ ਲਿਸਟ ਕੀਤੀ ਜਾਰੀ। ਅਨੁਰਾਗ ਟਾਂਡਾ ਕਲਾਇਤ ਤੋਂ ਲੜਨਗੇ ਚੋਣ। ਦਿੱਲੀ 'ਚ ਜੀਐਸਟੀ ਕੌਂਸਲ ਦੀ ਬੈਠਕ ਦੇ ਵਿੱਚ ਹੈਲਥ ਇੰਸ਼ੋਰੈਂਸ ਤੇ ਹੋਈ ਚਰਚਾ। ਹੈਲਥ ਇੰਸ਼ੋਰੈਂਸ ਤੇ ਜੀਐਸਟੀ ਘਟਾਉਣ ਤੇ ਬਣੀ ਸਹਿਮਤੀ। ਚਰਚਾ ਦੇ ਲਈ ਬਣਾਈ ਗਰੁੱਪ ਆਫ ਮਿਨਿਸਟਰ the committee. Punjab ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਅੱਜ ਵੀ ਡਾਕਟਰਾਂ ਦੀ ਤਿੰਨ ਘੰਟੇ ਦੀ ਹੜਤਾਲ। ਗਿਆਰਾਂ ਵਜੇ ਤੱਕ ਓਪੀਡੀ ਸੇਵਾਵਾਂ ਬੰਦ। ਸੁਰੱਖਿਆ, ਭਰਤੀ ਅਤੇ ਪ੍ਰਮੋਸ਼ਨ ਦੀ ਮੰਗ। ਖੰਨਾ ਦੇ ਵਿੱਚ ਆਪ ਲੀਡਰ ਤਰਲੋਚਨ ਸਿੰਘ ਦਾ ਗੋਲੀਆਂ ਮਾਰ ਕੇ ਕਤਲ। ਮੋਟਰ ਤੋਂ ਵਾਪਸ ਆ ਰਹੇ ਤਰਲੋਚਨ ਸਿੰਘ ਨੂੰ ਪਿੰਡ ਦੇ ਵਿੱਚ ਹੀ ਮਾਰੀਆਂ ਗਈਆਂ ਗੋਲੀਆਂ, ਸਿਰ ਦੇ ਵਿੱਚ ਲੱਗੀ ਗੋਲੀ। Ferozepur triple murder ਕੇਸ ਦੇ ਵਿੱਚ ਪੁਲਿਸ ਦਾ ਵੱਡਾ ਖੁਲਾਸਾ। ਦਿਲਦੀਪ ਹੀ ਸੀ ਮੇਨ ਟਾਰਗੇਟ। ਪੁਰਾਣੀ ਰੰਜਿਸ਼ ਤੇ ਚੱਲਦਿਆਂ ਹੀ ਵਾਰਦਾਤ ਨੂੰ ਦਿੱਤਾ ਗਿਆ ਅੰਜਾਮ। ਜਲੰਧਰ 'ਚ ਕੁੜੀ ਨੂੰ ਬਾਈਕ ਤੇ ਘਸੀਟਣ ਵਾਲੇ ਗ੍ਰਿਫਤਾਰ। ਪੁਲਿਸ ਨੇ ਤਿੰਨੇ ਮੁਲਜ਼ਮਾਂ ਨੂੰ ਕੀਤਾ ਕਾਬੂ। ਮੋਬਾਈਲ ਖੋਹ ਕੇ ਕੁੜੀ ਨੂੰ ਕਰੀਬ ਚਾਰ ਸੌ ਮੀਟਰ ਤੱਕ ਘਸੀਟ ਕੇ ਲੈ ਗਏ ਸੀ ਲੁਟੇਰੇ। ਬਟਾਲਾ 'ਚ ਬਾਬੇ ਦੇ ਵਿਆਹ ਦੇ ਵਿਆਹ ਪੁਰਬ ਦੀਆਂ ਰੌਣਕਾਂ। ਅੱਜ ਸ਼ਹਿਰ ਭਰ ਦੇ ਵਿੱਚ ਸਜਾਇਆ ਜਾ ਰਿਹਾ ਵਿਸ਼ਾਲ ਨਗਰ ਕੀਰਤਨ। ਵੱਡੀ ਗਿਣਤੀ 'ਚ ਸੰਗਤ ਹੋ ਰਹੀ ਸ਼ਾਮਲ। ਪੈਰਿਸ ਪੈਰਾਲੰਪਿਕ ਦੇ ਚੈਂਪੀਅਨ ਦਾ ਅੱਜ ਦਿੱਲੀ ਆਉਣ ਤੇ ਹੋਵੇਗਾ ਸਵਾਗਤ। ਕੇਂਦਰੀ ਖੇਡ ਮੰਤਰੀ ਖਿਡਾਰੀਆਂ ਦਾ ਕਰਨਗੇ ਸਨਮਾਨ। ਪੈਰਾਲੰਪਿਕ ਦੇ ਵਿੱਚ ਭਾਰਤ ਨੇ ਜਿੱਤੇ ਨੇ ਉਨੱਤੀ ਮੈਡਲ। ਸਤਿ ਸ਼੍ਰੀ ਅਕਾਲ, news eighteen punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ triple murder ਮਾਮਲੇ ਤੋਂ। ਤਾਂ triple murder ਦੇ ਮੁਲਜ਼ਮਾਂ ਨੂੰ ਪੰਜਾਬ ਲਿਆਂਦਾ ਗਿਆ ਹੈ, ਜਿਸ ਦੇ ਸੰਬੰਧਿਤ ਪੁਲਿਸ ਨੇ ਵੱਡੇ ਖੁਲਾਸੇ ਵੀ ਕੀਤੇ ਨੇ। ਮਹਾਰਾਸ਼ਟਰ ਦੇ ਔਰੰਗਾਬਾਦ ਤੋਂ ਦੱਸਦੇ ਕਿ ਫਿਰੋਜ਼ਪੁਰ ਸੀਆਈਏ ਸਟਾਫ ਦੇ ਵੱਲੋਂ ਲਿਆਂਦੇ ਗਏ ਨੇ ਛੇ ਸ਼ੂਟਰ। ਤਾਂ punjab police ਦੇ ਚੌਵੀ ਅਧਿਕਾਰੀ ਜਿਹੜੇ ਨੇ ਉਸ ਦੇ ਵਿੱਚ ਸ਼ਾਮਲ ਰਹੇ ਨੇ ਔਰ ਕਰਮਚਾਰੀਆਂ ਦੀ ਟੀਮ ਛੇ ਗੱਡੀਆਂ ਦੇ ਵਿੱਚ ਮੁਲਜ਼ਮਾਂ ਨੂੰ ਲੈ ਕੇ ਪਹੁੰਚੀ ਹੈ। ਅੱਜ ਅਦਾਲਤ ਦੇ ਵਿੱਚ ਪੇਸ਼ ਕੀਤੇ ਜਾਣਗੇ ਇਹ ਸ਼ੂਟਰ। ਤਿੰਨ ਸਤੰਬਰ ਨੂੰ ਫਿਰੋਜ਼ਪੁਰ ਦੇ ਵਿੱਚ ਦੱਸੀ ਕਿ ਇਹਨਾਂ ਨੇ triple murder ਕੀਤਾ ਸੀ, ਯਾਨੀ ਕਿ ਵੱਡੀ ਵਾਰਦਾਤ ਦੀ ਨੂੰ ਅੰਜਾਮ ਦਿੱਤਾ ਸੀ। ਕਿਸ ਤਰੀਕੇ ਦੇ ਨਾਲ ਸ਼ਰੇਆਮ ਗੋਲੀਆਂ ਬਣਾਈਆਂ ਵਰਾਈਆਂ ਸਨ, ਦਿਨ ਦਿਹਾੜੇ ਪੰਜਾਹ ਤੋਂ ਜ਼ਿਆਦਾ ਰਾਉਂਡ ਫਾਇਰਿੰਗ ਕੀਤੀ ਗਈ ਸੀ। ਤਾਂ ਕਾਰ ਨੂੰ ਘੇਰ ਕੇ ਗੋਲੀਆਂ ਚਲਾਈਆਂ ਗਈਆਂ ਸਨ ਔਰ ਸ਼ੂਟਰਾਂ ਨੇ ਮੈਗਜ਼ੀਨ ਬਦਲ-ਬਦਲ ਕੇ ਫਾਇਰਿੰਗ ਕੀਤੀ ਸੀ। ਤਾਂ ਸ਼ੂਟਰਾਂ ਦੇ ਨਾਂ ਨੇ ਗੁਰਪ੍ਰੀਤ ਗੋਪੀ, ਪ੍ਰਿੰਸ ਰਵਿੰਦਰ ਉਰਫ ਰਵੀ, ਸੁਖਚੈਨ ਸਿੰਘ, ਅਕਸ਼ੇ ਬਗੀਚਾ, ਰਾਜਵੀਰ ਸਿੰਘ। ਤਾਂ ਇਹ ਇਹਨਾਂ ਦੇ ਨਾਂ ਨੇ ਔਰ ਇਹਨਾਂ ਦੇ ਵੱਲੋਂ ਦੱਸੀਏ ਕਿ ਗੋਲੀਆਂ ਵਰਾ ਕੇ ਕਤਲ ਕੀਤਾ ਗਿਆ ਸੀ। ਦਿਲਦੀਪ, ਉਸ ਦਾ ਭਰਾ ਆਕਾਸ਼ਦੀਪ ਜੋ ਉਸਦੇ ਚਾਚੇ ਦਾ ਮੁੰਡਾ ਸੀ, ਔਰ ਉਸਦੀ ਸਕੀ ਭੈਣ ਜਸਪ੍ਰੀਤ ਜਿਸ ਦਾ ਵੀਹ ਦਿਨ ਬਾਅਦ ਵਿਆਹ ਸੀ, ਤਿੰਨਾਂ ਦਾ ਕਤਲ ਕਰ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਜਿਹੜੇ ਦੋ ਹੋਰ ਕਾਰ ਸਵਾਰ ਸਨ ਉਹਨਾਂ ਦੇ ਭਰਾ, ਤਾਂ ਉਹ ਜਿਹੜੇ ਨੇ ਅਜੇ ਜੇਰੇ ਇਲਾਜ ਨੇ, ਯਾਨੀ ਕਿ ਉਹਨਾਂ ਨੂੰ ਗੰਭੀਰ ਜ਼ਖਮੀ ਕੀਤਾ ਗਿਆ ਸੀ। ਤਾਂ ਕੁੱਲ ਮਿਲਾ ਕੇ ਵੱਡੀ ਵਾਰਦਾਤ ਵਾਪਰੀ ਔਰ ਹੁਣ ਇਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਸਭ ਤੋਂ ਅਹਿਮ ਗੱਲ ਇਹ ਹੈ, ਖੁਲਾਸੇ ਇਹ ਹੋਏ ਨੇ ਕਿ ਦਿਲਦੀਪ ਹੀ ਜਿਹੜਾ ਮੁੱਖ ਟਾਰਗੇਟ ਸੀ ਇਹਨਾਂ ਸ਼ੂਟਰਾਂ ਦਾ, ਔਰ ਇਸ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਦਿਲਦੀਪ ਨੂੰ ਇਹ ਮਾਰਨ ਆਏ ਸਨ, ਤਾਂ ਅਜਿਹੇ ਦੇ ਵਿੱਚ ਜਿਹੜੇ ਹੋਰ ਦੋ ਉਹਨਾਂ ਦੇ ਭੈਣ ਭਰਾ ਨੇ ਉਹਨਾਂ ਦੀ ਵੀ ਮੌਤ ਹੋ ਗਈ, ਉਹਨਾਂ ਦਾ ਵੀ ਕਤਲ ਕਰ ਦਿੱਤਾ ਗਿਆ। ਤਾਂ ਇਹ ਵੱਡੀ ਵਾਰਦਾਤ ਵਾਪਰੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਇਹਨਾਂ ਮੁਲਜ਼ਮਾਂ ਨੂੰ ਭਾਲ ਕਰ ਰਹੀ ਸੀ ਕਿ ਕਿੱਥੇ ਇਹ ਚਲੇ ਗਏ ਨੇ, ਕਿੱਥੇ ਇਹ ਲੁਕੇ ਹੋਏ ਨੇ, ਜਿਸ ਤੋਂ ਬਾਅਦ ਔਰੰਗਾਬਾਦ ਤੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਤਾਂ ਹੁਣ ਔਰੰਗਾਬਾਦ ਦੇ ਵਿੱਚ ਇੱਕ ਵੱਡਾ ਆਪਰੇਸ਼ਨ ਚਲਾਇਆ ਗਿਆ। ਉੱਥੋਂ ਦੀ ਪੁਲਿਸ, ਏਜੀਟੀਐਫ, ਹੋਰ ਟੀਮਾਂ ਜਿਹੜੀਆਂ ਨੇ ਇਕੱਠੀਆਂ ਹੋ ਕੇ ਸਭ ਨੇ ਇਹਨਾਂ ਮੁਲਜ਼ਮਾਂ ਨੂੰ ਕਾਬੂ ਕੀਤਾ, ਜੋ ਆਪਣੇ ਆਪ ਦੇ ਵਿੱਚ ਇੱਕ ਕਾਮਯਾਬੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਬੜੇ ਸ਼ਾਤਰ ਤਰੀਕੇ ਦੇ ਨਾਲ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਆ ਕੇ ਗੋਲੀਆਂ ਵਰਾਉਂਦੇ ਨੇ, ਉਸ ਤੋਂ ਬਾਅਦ ਪਨਾਹ ਲੈਂਦੇ ਨੇ ਹੋਟਲ ਦੇ ਵਿੱਚ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਅੱਗੇ ਲੁਕਿਆ ਜਾਂਦਾ ਹੈ ਕਿਸੇ ਹੋਰ ਸੂਬੇ 'ਚ ਜਾ ਕੇ। ਅੱਗੇ ਵਧਾਂਗੇ। ਉਧਰ ਦਿੱਲੀ ਦੇ ਵਿੱਚ ਜੀਐਸਟੀ ਕੌਂਸਲ ਦੀ ਬੈਠਕ ਹੋਈ ਹੈ, ਤਾਂ ਬੈਠਕ ਦੇ ਵਿੱਚ ਹੈਲਥ ਇੰਸ਼ੋਰੈਂਸ ਤੇ ਚਰਚਾ ਹੋਈ ਹੈ। ਹੈਲਥ ਇੰਸ਼ੋਰੈਂਸ ਤੇ ਜੀਐਸਟੀ ਘਟਾਉਣ ਤੇ ਸਹਿਮਤੀ ਬਣ ਗਈ ਹੈ। ਅਗਲੀ ਮੀਟਿੰਗ ਦੇ ਵਿੱਚ ਦੱਸਦੇ ਕਿ ਤੈਅ ਹੋਣਗੇ ਮਾਪਦੰਡ। ਹੈਲਥ ਇੰਸ਼ੋਰੈਂਸ ਤੇ ਗਰੁੱਪ ਆਫ ਮਿਨਿਸਟਰ the committee ਬਣਾਈ ਗਈ ਹੈ, ਤਾਂ ਕਮੇਟੀ ਅਕਤੂਬਰ ਦੇ ਆਖਿਰ ਦੇ ਵਿੱਚ ਰਿਪੋਰਟ ਦੇਵੇਗੀ। ਨਿਰਮਲਾ ਸੀਤਾਰਮਨ ਨੇ ਕਿਹਾ ਹੈ ਨਵੰਬਰ ਦੀ ਜੀਐਸਟੀ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਏਗਾ। ਮੌਜੂਦਾ ਸਮੇਂ ਦੇ ਵਿੱਚ ਹੈਲਥ ਇੰਸ਼ੋਰੈਂਸ ਤੇ ਅਠਾਰਾਂ ਫੀਸਦ ਜੀਐਸਟੀ ਲੱਗਦਾ ਹੈ, ਤਾਂ ਜੀਐਸਟੀ ਘਟਣ ਦੇ ਨਾਲ ਪ੍ਰੀਮੀਅਰ ਘਟੇਗਾ, ਪ੍ਰੀਮੀਅਮ ਘਟੇਗਾ ਔਰ ਪਾਲਿਸੀ ਧਾਰਕਾਂ ਨੂੰ ਫਾਇਦਾ ਹੋਏਗਾ। ਤਾਂ ਕੁੱਲ ਮਿਲਾ ਕੇ ਜੀਐਸਟੀ ਦੇ ਵਿੱਚ ਕਟੌਤੀ ਹੋਏਗੀ, ਖਾਸ ਤੌਰ ਤੇ ਜਿਹੜੇ ਹੈਲਥ ਇੰਸ਼ੋਰੈਂਸ ਨੇ ਉਹਨਾਂ ਨੂੰ ਲੈ ਕੇ ਇਹ ਸਹਿਮਤੀ ਬਣੀ ਹੈ, ਪਰ ਅਜੇ ਇਸ ਦੇ ਲਈ ਇੰਤਜ਼ਾਰ ਕਰਨਾ ਹੋਏਗਾ ਨਵੰਬਰ ਤੱਕ ਦਾ।
Two new G O Ms have been decided. One is on the medical and health insurance. It will be the rate rationalization G O M headed by the Deputy Chief Minister of Bihar, but with newer members added for this limited purpose. The rate rationalization G O M under the Deputy Chief Minister of Bihar will be doing its job, but under his leadership, with newer members who have volunteered for the limited purpose of medical health insurance related G S T, we have told them that they will look into this matter and come with a report by end of October, just one and a half months' time. And the G S T Council, which will meet in November, will finalize based on this report, which will come from the G O M. So why did we have to refer that to the G O M? Medical insurance related. There was good discussion, but the details of, uh, the discussion made us feel that there is more to understand and more to take a decision on.
जो पंजाब का, देश का हेल्थ सिस्टम है, हेल्थ इंश्योरेंस सेक्टर है, ओल्ड एज जो हमारे बुजुर्ग हैं, सीनियर सिटीजन है, उनकी हेल्थ का इंश्योरेंस है, वो वो सभी जो मैटर है जो अ, मैं समझता हूँ जीओएम को रेफर कर दिया गया है, क्योंकि बहुत सारे राज्यों ने, दिल्ली स्टेट ने, पंजाब स्टेट ने ये डिमांड करी थी कि इसके ऊपर हमें जो सीनियर सिटीजन है उसके ऊपर बिल्कुल ही एग्जाम्प्ट कर देना चाहिए, जो उसके काम है उसको पाँच परसेंट ले आना चाहिए या ख़त्म कर देना चाहिए। तो मैं समझता हूँ इसको हमने जीओएम के लिए रेफर करवाया, तो इससे देश के जो लोग हैं उनकी हेल्थ के लिए, हेल्थ कवर के लिए अच्छा फैसला आने की उम्मीद है।
ਅੱਗੇ ਵਧਦੇ ਹਾਂ, ਇੱਕ ਅਹਿਮ ਮਸਲੇ ਦੇ ਵੱਲ ਰੁਖ ਕਰਾਂਗੇ। ਤਖਤ ਸ਼੍ਰੀ ਪਟਨਾ ਸਾਹਿਬ ਦੇ ਮਾਮਲੇ ਦਾ ਐਸਜੀਪੀਸੀ ਨੇ ਨੋਟਿਸ ਲਿਆ ਹੈ। ਗੁਰੂ ਘਰ ਦੇ ਅੰਦਰ ਮਰਿਆਦਾ ਯਕੀਨੀ ਬਣਾਈ ਜਾਵੇ, ਧਾਮੀ ਨੇ ਕਿਹਾ ਹੈ ਮਰਿਆਦਾ ਯਕੀਨੀ ਬਣਾਉਣੀ ਪ੍ਰਬੰਧਕਾਂ ਦੀ ਜ਼ਿੰਮੇਵਾਰੀ ਹੈ। ਤਾਂ ਜੇਪੀ ਨੱਡਾ ਦੀ ਫੇਰੀ ਦੇ ਮੌਕੇ ਰਾਗੀ ਸਿੰਘਾਂ ਨੂੰ ਮੁਸ਼ਕਿਲ ਹੋਈ ਸੀ। ਕੈਮਰਾਮੈਨਾਂ ਕਰਕੇ ਕੀਰਤਨੀਏ ਸਿੰਘਾਂ ਨੂੰ ਦੱਸਦੀ ਕਿ ਮੁਸ਼ਕਿਲ ਆਈ ਹੈ ਤੇ ਕੀਰਤਨ ਦੇ ਦੌਰਾਨ ਵਿਘਨ ਪਾਇਆ ਗਿਆ ਹੈ। ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕਿਹਾ ਗਿਆ। ਅਕਾਲੀ ਦਲ ਨੇ ਵੀ ਇਸ ਮਾਮਲੇ ਨੂੰ ਲੈ ਕੇ ਦੱਸਦੇ ਕਿ ਬੀਜੇਪੀ ਤੇ ਸਵਾਲ ਚੁੱਕੇ ਨੇ। ਤਖਤ ਸ਼੍ਰੀ ਪਟਨਾ ਸਾਹਿਬ ਦੇ ਪ੍ਰਬੰਧਕਾਂ ਤੋਂ ਵੀ ਜਵਾਬ ਜਿਹੜਾ ਹੈ ਉਹ ਮੰਗਿਆ ਗਿਆ ਹੈ। ਸੋ ਦੱਸਦੇ ਕਿ ਬੀਤੇ ਕੁਝ ਦਿਨ ਪਹਿਲਾਂ ਜੇਪੀ ਨੱਡਾ ਦੇ ਵੱਲੋਂ ਪਟਨਾ ਸਾਹਿਬ ਦਾ ਦੌਰਾ ਕੀਤਾ ਗਿਆ ਸੀ, ਨਤਮਸਤਕ ਹੋਏ ਸਨ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਇਹ ਸਾਰਾ ਮਸਲਾ ਸਾਹਮਣੇ ਆਇਆ ਹੈ ਕਿ ਰਾਗੀ ਸਿੰਘਾਂ ਨੂੰ ਕੈਮਰਾਮੈਨਾਂ ਕਰਕੇ ਪਰੇਸ਼ਾਨੀ ਹੋਈ ਹੈ।
ਕੇਂਦਰ ਸਰਕਾਰ ਦੀ ਬੀਜੇਪੀ ਦੀ ਸਿੱਧੀ ਸਿੱਖ ਸੰਸਥਾਵਾਂ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਹੈ, ਉਹ ਦਿਨ ਪ੍ਰਤੀ ਦਿਨ ਜੱਗ ਜ਼ਾਹਰ ਹੁੰਦੀ ਜਾ ਰਹੀ ਹੈ। ਪਿਛਲੇ ਦਿਨੀ ਇੱਕ ਬੜੀ ਹੀ ਮੰਦਭਾਗੀ ਨਿੰਦਣਯੋਗ ਘਟਨਾ ਹੋਈ, ਜਦੋਂ ਜੇਪੀ ਨੱਡਾ, ਬੀਜੇਪੀ ਦਾ ਪ੍ਰਧਾਨ, ਤਖਤ ਸ੍ਰੀ ਪਟਨਾ ਸਾਹਿਬ ਵਿਖੇ ਮੱਥਾ ਟੇਕਣ ਜਾਂਦਾ ਹੈ ਤੇ ਉੱਥੋਂ ਦੀ ਜਿਹੜੀ ਕਮੇਟੀ ਹੈ ਉਹ ਨੱਡਾ ਸਾਹਿਬ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਇੰਨਾ ਉੱਤੇ ਮਤਲਬ ਹਲਚਲ ਕਰਦੀ ਹੈ ਕਿ ਪੱਤਰਕਾਰ ਕੀਰਤਨ ਕਰਦੇ ਹੋਏ ਕੀਰਤਨ ਸਿੰਘਾਂ ਦੇ ਬਿਲਕੁਲ ਪਿੱਛੇ ਜਾ ਕੇ ਦਸਤਾਰਾਂ ਦੇ ਨਾਲ ਟਕਰਾ ਜਾਂਦੇ ਨੇ, ਪਰ ਇਹਦੇ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਪ੍ਰਤੀਕਰਮ ਹੈ ਜਿਹੜਾ ਉਹ ਕਮੇਟੀ ਵੱਲੋਂ ਬਾਅਦ ਵਿੱਚ ਨਹੀਂ ਦਿੱਤਾ ਜਾਂਦਾ। ਸੋ ਮੈਂ ਸਮਝਦਾ ਕਿ ਜਾਗਦੀਆਂ ਜ਼ਮੀਰਾਂ ਵਾਲਿਆਂ ਨੂੰ ਇਹਨਾਂ ਧੱਕੇਸ਼ਾਹੀਆਂ, ਇਹਨਾਂ ਸਾਡੀਆਂ ਸੰਸਥਾਵਾਂ ਦੇ ਵਿੱਚ ਕਬਜ਼ੇ ਦੀਆਂ ਕੋਸ਼ਿਸ਼ਾਂ, ਦਖਲਅੰਦਾਜ਼ੀਆਂ ਦੇ ਖਿਲਾਫ ਬੋਲਣਾ ਚਾਹੀਦਾ, ਡਟ ਕੇ ਖੜਨਾ ਚਾਹੀਦਾ ਤੇ ਜਿਹੜੇ ਚਿੱਟੇ ਪੰਥਕ ਇਹਨਾਂ ਦੇ ਨਾਲ ਰਲ ਕੇ ਸਿੱਖ ਸੰਸਥਾ ਨੂੰ ਕਮਜ਼ੋਰ ਕਰਨ ਦੇ ਵਿੱਚ ਭੂਮਿਕਾ ਨਿਭਾ ਰਹੇ ਨੇ, ਇਹਨਾਂ ਬੰਦਿਆਂ ਨੂੰ ਘੇਰਨਾ ਚਾਹੀਦਾ।
ਹੁਣ ਗੱਲ ਹਰਿਆਣਾ ਦੇ ਚੋਣ ਅਖਾੜੇ ਦੀ ਕਰਾਂਗੇ, ਜਿੱਥੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਸਿਰੇ ਨਹੀਂ ਚੜ੍ਹ ਸਕਿਆ ਅਤੇ ਇਸ ਤੋਂ ਬਾਅਦ ਆਪ ਨੇ ਆਪਣੇ ਦਮ ਤੇ ਹੀ ਮੈਦਾਨ ਦੇ ਵਿੱਚ ਨਿਤਰਨ ਦਾ ਫੈਸਲਾ ਲਿਆ, ਜਿਸ ਨੂੰ ਲੈ ਕੇ ਉਮੀਦਵਾਰਾਂ ਦਾ ਵੀ ਐਲਾਨ ਕਰ ਦਿੱਤਾ ਗਿਆ।
ਹਰਿਆਣਾ 'ਚ ਕਾਂਗਰਸ ਤੇ ਆਪ ਦੇ ਵਿਚਾਲੇ ਗੱਠਜੋੜ ਪ੍ਰਵਾਨ ਨਹੀਂ ਚੜਿਆ ਤੇ ਹੁਣ ਦੋਵੇਂ ਧਿਰਾਂ ਦੇ ਰਾਹ ਵੱਖ-ਵੱਖ ਹੋ ਗਏ ਨੇ। ਇਸ ਦੇ ਬਾਅਦ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰਾਂ ਦਾ ਵੀ ਐਲਾਨ ਕਰ ਦਿੱਤਾ ਹੈ। ਗੱਠਜੋੜ ਫਾਈਨਲ ਨਾ ਹੋਣ ਦੇ ਬਾਅਦ ਹਰਿਆਣਾ ਆਪ ਦੇ ਪ੍ਰਧਾਨ ਸੁਸ਼ੀਲ ਗੁਪਤਾ ਦਾ ਬਿਆਨ ਵੀ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਆਪ ਨੇ ਲਗਾਤਾਰ ਗੱਠਜੋੜ ਦੀ ਕੋਸ਼ਿਸ਼ ਕੀਤੀ, ਪਰ ਹੁਣ ਚੋਣਾਂ ਦੇ ਵਿੱਚ ਸਮਾਂ ਬਹੁਤ ਘੱਟ ਬਚਿਆ, ਇਸ ਲਈ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ।
मैं बड़ा स्पष्ट ये बातें कह रहा हूं कि हम अपने राष्ट्रीय नेतृत्व के आदेश पे काम करते हैं। हमने ईमानदारी के साथ इंतजार किया, क्योंकि संगठन हर विधानसभा के अंदर एक मजबूत संगठन है और वो मजबूत संगठन चाहता था कि हम चुनाव लड़े। हमारे संयम का पूरा हमने परिचय दिया और उसके बाद अपनी लिस्ट को जारी।
ਆਖਰ ਗੱਠਜੋੜ ਸਿਰੇ ਕਿਉਂ ਨਹੀਂ ਚੜ੍ਹ ਸਕਿਆ, ਇਸ ਬਾਰੇ ਸੁਸ਼ੀਲ ਗੁਪਤਾ ਜ਼ਿਆਦਾ ਕੁਝ ਬੋਲਣ ਤੋਂ ਬਚਦੇ ਹੋਏ ਨਜ਼ਰ ਆਏ ਤੇ ਨਾਲ ਇਹ ਵੀ ਦਾਅਵਾ ਕਰ ਗਏ ਕਿ ਆਪ ਮਜ਼ਬੂਤ ਵਿਕਲਪ ਹੈ ਤੇ ਹਰਿਆਣਾ ਦੇ ਵਿੱਚ ਰੰਗ ਦਿਖਾਵੇਗੀ।
मैं किसी आरोप प्रत्यारोप पर बिल्कुल नहीं जाना चाहता। मैं स्पष्ट ये कहना चाहता हूं कि हम एक मजबूत विकल्प हैं और वो मजबूत विकल्प हरियाणा में रंग दिखाएगा।
ਜ਼ਿਕਰਯੋਗ ਹੈ ਕਿ ਕਾਂਗਰਸ ਤੇ ਆਪ ਨੇ ਹਰਿਆਣਾ ਦੇ ਵਿੱਚ ਲੋਕ ਸਭਾ ਚੋਣ ਮਿਲ ਕੇ ਲੜੀ ਸੀ। ਕੁਰੂਕਸ਼ੇਤਰ ਤੋਂ ਆਪ ਉਮੀਦਵਾਰ ਸੁਸ਼ੀਲ ਗੁਪਤਾ ਹੀ ਚੋਣ ਮੈਦਾਨ ਦੇ ਵਿੱਚ ਨਿੱਤਰੇ ਸਨ, ਹਾਲਾਂਕਿ ਹਾਰ ਦਾ ਸਾਹਮਣਾ ਕਰਨਾ ਪਿਆ। ਤੇ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਗੱਠਜੋੜ ਨੂੰ ਲੈ ਕੇ ਬੈਠਕਾਂ ਦਾ ਦੌਰ ਜਾਰੀ ਰਿਹਾ, ਪਰ ਜਦੋਂ ਸੀਟਾਂ ਨੂੰ ਲੈ ਕੇ ਕੋਈ ਫਾਈਨਲ ਫਾਰਮੂਲਾ ਤੈਅ ਨਹੀਂ ਹੋ ਸਕਿਆ ਤਾਂ ਫਿਰ ਆਪ ਨੇ ਆਪਣੇ ਦਮ ਤੇ ਚੋਣ ਮੈਦਾਨ ਦੇ ਵਿੱਚ ਨਿੱਤਰਨ ਦਾ ਫੈਸਲਾ ਲਿਆ। Bureau report, news eighteen Punjab.
ਉਧਰ ਭੁਪਿੰਦਰ ਸਿੰਘ ਹੁੱਡਾ ਤੇ ਕੁਮਾਰੀ ਸ਼ੈਲਜਾ ਦਾ ਤੰਜ ਆਇਆ ਹੈ। News eighteen ਤੇ ਕਾਂਗਰਸ ਐਮਪੀ ਕੁਮਾਰੀ ਸ਼ੈਲਜਾ ਬੋਲੇ ਨੇ, ਸੀਐਮ ਚਿਹਰੇ ਨੂੰ ਲੈ ਕੇ ਪਹਿਲਾਂ ਘਰ 'ਚ ਫੈਸਲਾ ਕਰੋ। ਸ਼ੈਲਜਾ ਨੇ ਕਿਹਾ ਹੈ ਤਾਂ ਮੈਨੂੰ ਅਤੇ ਮੇਰੇ ਸਮਾਜ ਨੂੰ ਵੀ ਸੀਐਮ ਅਹੁਦੇ ਦੀ ਉਮੀਦ ਹੈ। ਸ਼ੈਲਜਾ ਦਾ ਕਹਿਣਾ ਹੈ ਤਾਂ ਮੈਂ ਵਿਧਾਨ ਸਭਾ ਚੋਣ ਲੜਨਾ ਚਾਹੁੰਦੀ ਹਾਂ, ਮੇਰੀ ਟਿਕਟ ਤੇ ਫੈਸਲਾ ਹਾਈ ਕਮਾਨ ਕਰੇਗੀ। ਉਹਨਾਂ ਨੇ ਕਿਹਾ ਜ਼ਰੂਰੀ ਨਹੀਂ ਸੀਐਮ ਬਣਨ ਦੇ ਲਈ ਚੋਣ ਲੜੀ ਜਾਵੇ।
अब वहाँ नारा लग रहा है ताल कटोरा कटोरा रोड पे, समझ रही है ना किसका घर है वहाँ, ताल कटोरा रोड पे भूपेंद्र सिंह हुड्डा घर है। वहाँ मैंने मैं गया था तो वहाँ नारा लग रहा है कि अब की बार दीपेंद्र हुड्डा। अब तो भूपेंद्र हुड्डा से आप लोगों की लड़ाई करते करते अब तो दीपेंद्र हुड्डा की बात आ गई।
कोई लड़ाई लड़ाई की बात नहीं है, लेकिन अब घर में तो फैसला हो करें कि कौन होगा।
नहीं, वहां तो दूसरी पीढ़ी को उनके समर्थक करें सीएम उनको बनाओ।
अब अब मतलब वहां पर ही आप पार्टी की बात कर रहे हैं या घर पर ही फैसला नहीं हो पा रहा।
ये बड़ी बात आप कर रहे हैं, घर पे ही दो कैंडिडेट एक ही घर में।
अब मुझे क्या मालूम, आपने बताया, मुझे तो पता नहीं था।
अच्छा।
ਉਧਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਬਕਾ ਅਕਾਲੀ ਮੰਤਰੀਆਂ ਦੀ ਪੇਸ਼ੀ ਹੋਈ ਹੈ। ਬੀਬੀ ਜਗੀਰ ਕੌਰ, ਪਰਮਿੰਦਰ ਢੀਂਡਸਾ, ਸੋਹਣ ਸਿੰਘ ਠੰਡਲ ਪੇਸ਼ ਹੋਏ ਨੇ। ਤਿੰਨਾਂ ਨੇ ਜਥੇਦਾਰ ਨੂੰ ਲਿਖਤੀ ਸਪਸ਼ਟੀਕਰਨ ਸੌਂਪਿਆ ਹੈ। ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੰਦਿਆਂ ਜਥੇਦਾਰ ਨੇ ਤਲਬ ਕਰਕੇ ਦੱਸ ਦਈਏ ਕਿ ਸਪਸ਼ਟੀਕਰਨ ਮੰਗਿਆ ਸੀ। ਉਸ ਵੇਲੇ ਦੇ ਅਕਾਲੀ ਸਰਕਾਰ ਦੇ ਵਿੱਚ ਜਿਹੜੇ ਮੰਤਰੀ ਰਹੇ ਨੇ, ਉਹਨਾਂ ਨੂੰ ਤਲਬ ਕੀਤਾ ਗਿਆ ਸੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੇ। ਤਾਂ ਆਪਣਾ ਸਪਸ਼ਟੀਕਰਨ ਸੌਂਪਦਿਆਂ ਬੀਬੀ ਜਗੀਰ ਕੌਰ ਨੇ ਕਿਹਾ ਕਿ ਮੈਂ ਸਿਰਫ ਸੋਲਾਂ ਦਿਨ ਕੈਬਨਿਟ ਮੰਤਰੀ ਰਹੀ, ਉਸ ਦੌਰਾਨ ਕੋਈ ਵੀ ਅਜਿਹੀ ਘਟਨਾ ਨਹੀਂ ਹੋਈ ਜਿਸ ਦੇ ਵਿੱਚ ਮੇਰੀ ਕੋਈ ਸੁਲ੍ਹਾ ਹੋਵੇ। ਹਾਲਾਂਕਿ ਪਰਮਿੰਦਰ ਢੀਂਡਸਾ ਬੋਲੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹਰ ਹੁਕਮ ਸਿਰ ਮੱਥੇ ਹੈ। ਦੱਸਦੇ ਕਿ ਇਸ ਤੋਂ ਪਹਿਲਾਂ ਸੁਖਬੀਰ ਬਾਦਲ, ਬਿਕਰਮ ਮਜੀਠੀਆ, ਮਨਪ੍ਰੀਤ ਬਾਦਲ, ਸੁੱਚਾ ਸਿੰਘ ਲੰਗਾਹ, ਦਲਜੀਤ ਸਿੰਘ ਚੀਮਾ, ਸ਼ਰਨਜੀਤ ਢਿੱਲੋਂ, ਗੁਲਜ਼ਾਰ ਸਿੰਘ ਰਣੀਕੇ ਵੀ ਪੇਸ਼ ਹੋ ਕੇ ਸਪਸ਼ਟੀਕਰਨ ਦੇ ਚੁੱਕੇ ਨੇ। ਇਸ ਤੋਂ ਇਲਾਵਾ ਡਾਕਟਰ ਉਪਿੰਦਰ ਕੌਰ, ਆਦੇਸ਼ ਪ੍ਰਤਾਪ ਕੈਰੋਂ, ਜਨਮੇਜਾ ਸਿੰਘ ਸੇਖੋਂ, ਹੀਰਾ ਸਿੰਘ, ਸਰਵਨ ਸਿੰਘ ਫਿਲੌਰ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ, ਮਹੇਸ਼ ਇੰਦਰ ਗਰੇਵਾਲ ਨੂੰ ਵੀ ਤਲਬ ਕੀਤਾ ਗਿਆ ਹੈ।
ਕਿਉਂਕਿ ਹੁਕਮ ਹੋਇਆ ਸੀ ਵੀ ਜਿਹੜੇ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਕੈਬਨਿਟ ਵਿੱਚ ਵਜ਼ੀਰ ਰਹੇ ਆ, ਉਹ ਆਪਣਾ ਆਪਣਾ ਸਪਸ਼ਟੀਕਰਨ ਦੇਣ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਤੱਕ ਨਾ ਮੈਂ ਐਮਐਲਏ ਸੀ ਤੇ ਨਾ ਮੈਂ ਵਜ਼ੀਰ ਸੀ। ਦੋ ਹਜ਼ਾਰ ਬਾਰਾਂ ਵਿੱਚ ਮੈਂ ਚੌਦਾਂ ਮਾਰਚ ਨੂੰ ਸਹੁੰ ਚੁੱਕੀ ਹੈ ਕੈਬਨਿਟ ਦੀ ਤੇ ਤੀਹ ਮਾਰਚ ਨੂੰ ਮੈਂ ਅਸਤੀਫਾ ਦਿੱਤਾ। ਤੇ ਉਹ ਸੋਲਾਂ ਦਿਨਾਂ ਦੇ ਦੌਰਾਨ ਮੇਰੀ ਹੋਂਦ ਵਿੱਚ ਨਾ ਹੀ ਕੋਈ ਐਸਾ ਚਲੰਤ ਮਸਲਾ ਆਇਆ ਜਿਸ ਦੇ ਅੱਜ ਸਾਰੇ ਮਸਲੇ ਪੈਦਾ ਹੋਏ, ਜਿਹਦੇ ਅੱਜ ਗਲਤੀਆਂ ਗੁਨਾਹਾਂ ਦੀ ਚਰਚਾ ਕੀਤੀ ਜਾ ਰਹੀ ਹੈ। ਉਹਨਾਂ ਸੋਲਾਂ ਦਿਨਾਂ ਦੇ ਵਿੱਚ ਕੋਈ ਐਸੀ ਘਟਨਾ ਨਹੀਂ ਆਈ ਜਿਹਦੇ ਵਿੱਚ ਮੇਰੀ ਕੋਈ ਸਲਾਹ ਹੋਵੇ ਜਾਂ ਸੁਝਾਅ ਹੋਵੇ ਜਾਂ ਕਿਸੇ ਕਾਰਵਾਈ ਵਿੱਚ ਮੇਰਾ ਫੈਸਲੇ ਵਿੱਚ ਮੈਂ ਹੋਵਾਂ। ਸੋ ਉਹ ਮੈਂ ਬੇਨਤੀ ਕਰਕੇ ਚੱਲੀ ਹਾਂ।
ਭਵਿੱਖ ਵਿੱਚ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ, ਅਸੀਂ ਉਹਦੇ ਤੇ ਪੂਰਨ ਫੁੱਲ ਚੜਾਵਾਂਗੇ। ਤੇ ਮੈਂ ਇਹ ਵੀ ਕਹਿਣਾ ਵੀ ਅਸੀਂ ਚਾਹੇ ਜੋ ਵੀ ਕੋਈ ਆਪਸ 'ਚ ਜੋ ਹੋ ਸਕਦੀਆਂ, ਸਾਰਾ ਅਸੀਂ ਸ਼੍ਰੋਮ ਜਿਹੜਾ ਹਰ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਅਕਾਲ ਤਖਤ ਸਾਹਿਬ ਦਾ ਹੁਕਮ ਸਾਡੇ ਵਾਸਤੇ ਸਿਰਮੌਰ ਹੈ।
ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਹੁੰਦਿਆਂ।